ਵਿਆਹ ਵਿਆਹ ਦੀ ਪੱਗ ਬੰਨੀ ਸੀ ਹੁਣ।
ਪਾ ਦੇ ਚਾਦਰ, ਚਲੋ ਪਾਓ।
ਆ ਆ ਰੱਖ ਦੇਣੇ। ਆ ਪਹਿਲਾਂ ਪਾ ਲਈਏ ਘਰ ਦੇ ਜਿਹੜੇ ਲੈ ਕੇ ਆਏ ਨਾ। ਚਲੋ ਆ ਲਓ।
ਕੋਈ ਨਹੀਂ, ਕੋਈ ਨੀ, ਠੀਕ ਹੈ, ਠੀਕ ਹੈ, ਸਿੱਧਾ ਨਾ ਰੱਖ ਕਰੋ। ਠੀਕ ਹੈ,
ਪਹਿਲਾਂ ਆ ਸਿੱਧੀ ਕਰੀ ਜਾਓ ਪੈਰਾਂ ਤੋਂ, ਆ ਪੈਰਾਂ ਤੋਂ ਸਿੱਧੀਆਂ ਕਰੀ ਜਾਓ। ਲਿਆਓ ਜੀ, ਲਿਆਓ।
ਜੈ ਭੀਮ। ਖੈਰੂ ਆ ਜਾ, ਆ ਜਾ। ਬਾਕੀ ਜੋਗਿੰਦਰ ਜੀਤੇ ਆ ਜਾ। ਇੱਧਰ ਮੋਰੇ ਕਰੋ, ਇੱਧਰ।
ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਫਗਵਾੜੇ ਤੋਂ।
ਉਹਦਾ ਮੁੰਡਾ ਕਿੱਥੇ ਗਿਆ? ਕਿੱਥੇ ਗਿਆ ਉਹ ਮੁੰਡਾ?
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਰਵਿਦਾਸੀਆ ਸਮਾਜ ਦੇ ਨਿਧੜਕ ਆਗੂ, ਹਮੇਸ਼ਾ ਸਮਾਜ ਦੀ ਬਾਂਹ ਫੜਨ ਵਾਲੇ, ਅੱਜ ਉਹਨਾਂ ਦੇ ਮਗਰ ਕਾਫਲਾ ਜਿਹੜਾ ਆ ਸਮਾਜ ਦਾ ਜਿਹੜਾ ਇੰਨਾ ਵੱਡਾ ਦੇਖਣ ਨੂੰ ਮਿਲਿਆ, ਜਿਹੜਾ ਅੱਜ ਉਹਨਾਂ ਦਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ Phagwara ਵਿਖੇ ਕੀਤਾ ਜਾ ਰਿਹਾ। ਸੋ ਦੋਸਤੋ, ਹਮੇਸ਼ਾ ਸਮਾਜ ਦੇ ਹੱਕ ਦੇ ਵਿੱਚ ਹਮੇਸ਼ਾ ਖੜੇ ਹੁੰਦੇ ਆ ਰਹੇ ਵਿਨੋਦ ਸੁਮਨ ਭਾਜੀ, ਉਹਨਾਂ ਨੇ ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ। ਰਵਿਦਾਸੀਆ ਸਮਾਜ ਦਾ ਹਰ ਥਾਂ ਜਿਹੜੀ ਆ ਆਵਾਜ਼ ਬੁਲੰਦ ਕੀਤੀ ਹੈ। ਦੱਸ ਦਈਏ ਕਿ ਜੈ ਗੁਰੂ ਦੇ ਨਾਮ ਤੇ ਭਾਜੀ ਉਹਨਾਂ ਨੇ ਸ਼ਾਪ ਦੀ ਓਪਨ ਕੀਤੀ ਹੋਈ ਸੀ। ਕਾਫੀ ਜਿਹੜਾ ਉਹਨਾਂ ਨੇ ਸਮਾਜ ਦਾ ਰੁਤਬਾ ਜਿਹੜਾ ਹਾਸਲ ਕੀਤਾ। ਰਵਿਦਾਸੀਆ ਸਮਾਜ ਦੇ ਹਮੇਸ਼ਾ ਜਿਹੜਾ ਉਹਨਾਂ ਨੇ ਬਾਂਹ ਫੜੀ ਆ, ਹਮੇਸ਼ਾ ਜਿਹੜੇ ਲੰਗਰ ਵਗੈਰਾ ਵੀ ਲਾਉਂਦੇ ਆਏ ਆ, ਜਿੱਥੇ ਅੱਜ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵਿਛੋੜਾ ਜਿਹੜਾ ਦੇ ਕੇ ਚੱਲ ਗਏ ਆ ਭਾਜੀ ਉਹਨੇ। ਹਰ ਦੇਖਦੇ ਹੋ ਤੁਸੀਂ ਕਿੰਨਾ ਵੱਡਾ ਜਿਹੜਾ ਸੰਗਤਾਂ ਜਿਹੜੇ ਆ ਉਹਨਾਂ ਦੇ ਮਗਰ ਜਿਹੜੀ ਆ ਇਸ ਵਕਤ ਦੇਖ ਰਹੇ ਹੋ ਤੁਸੀਂ।
ਆਓ ਕੁੜੀਆਂ ਨੂੰ ਬਿਠਾ ਦਿਓ।
ਮੇਰੇ ਬੱਚਿਆ, ਤੇਰੀ ਆਪਣੀ ਚਿੱਠੀ।
ਓਏ ਮੇਰੇ ਬੱਚਿਆ, ਉਹ ਤੇਰੇ ਬਾਨੇ ਛੱਡ ਕੇ ਜਾਂਦੇ ਆਪਣੀਆਂ ਬੱਚੀਆਂ ਨੂੰ।
ਲੈ ਜਾਓ ਜੀ। ਆ ਚੌਕੇ ਪੱਲਾ ਨੂੰ ਘੁਮਾ ਦਿਓ। ਇੱਥੇ ਇੱਕ ਦੋ ਚੁੱਕਣਾ ਛੱਡ ਕੇ ਬਾਕੀ ਚੌਕੇ ਤੁਸੀਂ ਜਿੱਦਾਂ ਹੁਣ ਕਰ ਰਹੇ ਕਰਾ ਲਓ। ਉਹ ਵੀ ਖੋਲ ਲਓ ਭਾਈ, ਜਿਹੜਾ ਪਿਆ ਤਾਂ ਹੋਇਆ।
ਬਾਹਰ ਸਾਰੀ ਬਾਹਰ ਸਾਰੀ
ਸਾਰੇ ਕਰ ਲਓ ਆਦੇ ਆਲੇ ਕੋਲੇ ਸਾਰੇ ਹੱਥ ਘੁਮਾ ਕੱਢਦੇ ਸਾਰੇ ਪਹਿਲਾਂ ਹੱਥ ਨੇ ਕੱਢ ਦੇ ਕੋਈ ਕੱਢ ਲਾ ਦੇ ਮੂੰਹ ਦੇ ਕੋਲ ਸਿਰ ਦੇ ਉੱਪਰ ਜਿੱਥੇ ਸਿਰ ਆ ਨਾ ਉਧਰ ਨੂੰ ਸਿਰ ਦੇ ਉੱਪਰ
ਆ ਲਓ ਭਾਈ,
ਆ ਵੀ ਪਾਓ। ਆ ਲਓ ਆ ਸਾਰੇ ਦੇ ਦਿਓ।
ਥੋੜੇ ਥੋੜੇ ਸਾਰੇ ਪਾ
ਆਜੋ ਬਾਈ, ਤੈਨੂੰ ਆਜੋ।
ਦੋਸਤ ਜਾਹੇਂਗੇ ਸਤ ਪਾਕੇ ਰਵਿਦਾਸ। ਜਲ ਕੀ ਭੇਤ ਪਵਨ ਕਾ ਥੰਬਾ ਰਖ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਬੇਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ ਰੱਖੋ ਕੰਧ ਉਸਾਰੋ ਨੀਵਾਂ, ਸਾਢੇ ਤਿੰਨ ਹਾਥ ਤੇਰੀ ਸੀਮਾ। ਬੰਕੇ ਬਾਲ ਪਾਪ ਸੇ ਮੇਰੀ, ਇਹ ਤਨ ਹੋਇਬੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਜਪੋ ਜੀ ਸਤਨਾਮ ਸਤਨਾਮ। ਘਟ ਅਬ ਘਟ ਡੂਗਰ ਘਣਾ ਇਕ ਨਿਰਗੁਣ ਬੈਲ ਹਮਾਰ। ਰਮਈਏ ਸੋ ਇਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਕੋ ਬੰਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਇ ਰੇ ਰਹਾਉ। ਹਉ ਬੰਜਾਰੋ ਰਾਮ ਕੋ ਸਹਿਜ ਕਰੋ ਵਾਪਾਰ। ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਉਰਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਮੋਹਿ ਜਮ ਡੰਡ ਨ ਲਾਗੀ ਤਜੀਲੇ ਸਰਬ ਜੰਜਾਲ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ। ਮੇਰੇ ਰਮਈਏ ਰੰਗ ਮਜੀਠ ਕਾ ਕਹੁ ਰਵਿਦਾਸ ਚਮਾਰ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਭਗਵਾਨ ਸ਼੍ਰੀ ਵਾਲਮੀਕੀ ਜੀ ਮਹਾਰਾਜ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰ ਕਬੀਰ ਜੀ ਮਹਾਰਾਜ, ਸਤਿਗੁਰ ਸਰਨਾ ਜੀ ਮਹਾਰਾਜ, ਸਤਿਗੁਰ ਸੈਨ ਜੀ ਮਹਾਰਾਜ, ਸਤਿਗੁਰ ਤਰਲੋਚਨ ਜੀ ਮਹਾਰਾਜ, ਬਾਬਾ ਫਰੀਦ ਜੀ ਮਹਾਰਾਜ, ਭਗਵਾਨ ਸ਼੍ਰੀ ਚੰਦ ਜੀ ਮਹਾਰਾਜ, ਸਤਿਗੁਰ ਅੰਕਾ ਜੀ ਮਹਾਰਾਜ, ਸਤਿਗੁਰ ਬੰਕਾ ਜੀ ਮਹਾਰਾਜ, ਸੰਤ ਭਿਲਣੀ ਜੀ ਮਹਾਰਾਜ, ਸੰਤ ਮੀਰਾ ਬਾਈ ਜੀ ਮਹਾਰਾਜ। ਸਭੀ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਨਾਮ ਸੇਵਾ ਸਿਮਰਨ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਸਾਹਿਬ ਜਗਤ guru ravidass ਮਹਾਰਾਜ ਜੀ ਕੇ ਪਾਵਨ ਪਵਿੱਤਰ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ, ਬੇਗਮਪੁਰਾ, ਹਰਿਦੁਆਰ, ਡੇਰਾ ਸੱਚਖੰਡ ਬੱਲਾ ਸਭੇ ਗੁਰਧਾਮਾਂ ਕੇ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਵਿਰਾਜਮਾਨ ਹਜ਼ੂਰ ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਸਭੀ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਨਾਮ ਸੇਵਾ ਸਿਮਰਨ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਤੁਮ ਸਰਬਤੀ ਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਬੁ ਨ ਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ। ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਕੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਸੱਚੇ ਪਾਤਸ਼ਾਹ, ਆਪ ਜੀ ਦਰ ਕਰਦੇ ਬਹੁਤ ਹੀ ਸਤਿਕਾਰਯੋਗ ਸੇਵਕ ਸੱਚੇ ਪਾਤਸ਼ਾਹ ਸਵਰਗਵਾਸੀ ਸ੍ਰੀ ਮਾਨ ਵਿਨੋਦ ਕੁਮਾਰ ਸੁਮਨ ਜੀ, ਜਿੰਨੀ ਵੀ ਆਪ ਨੇ ਸਵਾਸਾਂ ਦੀ ਮਹਾਰਾਜ ਪੂੰਜੀ ਬਖਸ਼ਿਸ਼ ਕੀਤੀ, ਜਿੰਨੀ ਆਯੂ ਬਖਸ਼ਿਸ਼ ਕੀਤੀ, ਉਸ ਨੂੰ ਭੋਗਦੇ ਹੋਏ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਸੱਚੇ ਪਾਤਸ਼ਾਹ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜਾ ਨਿਵਾਜੇ ਹਨ। ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ। ਮਹਾਰਾਜ ਜੀ, ਜੀਵਨ ਜੋਤ ਕੈਸੇ ਜਾ ਕੈਸੇ ਹੋਈ ਅੰਤਰ, ਰਵਿਦਾਸ ਮਨੁੱਖ ਨਾ ਜਾਣੇ ਹੈ, ਜਾਣਤ ਹੈ ਭਗਵਾਨ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀ ਕਿਰਪਾ ਕਰਨੀ, ਵਿਛੜੀ ਆਤਮਾ ਨੂੰ ਆਪਣੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਨਿਵਾਸ ਦੇਣਾ, ਆਵਾਗਮਨ ਦੇ ਚੱਕਰਾਂ ਤੋਂ ਮੁਕਤ ਕਰਨਾ, ਪਿੱਛੇ ਪਰਿਵਾਰ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਪਰਿਵਾਰ ਦੇ ਦੁੱਖੜੇ ਦੂਰ ਕਰਨੇ, ਕਲੂ ਕਲੇਸ਼ ਦੂਰ ਕਰਨੇ, ਬੀਜਿਆ ਦਾਨ ਹਰਾ ਕਰਨਾ, ਸੁੱਖਾਂ ਦਾ ਪ੍ਰਕਾਸ਼ ਕਰਨਾ, ਬੱਚਿਆਂ ਦੇ ਲੋਕ ਸੁਖੀ ਪਰਲੋਕ ਸੁਹੇਲੇ ਕਰਨੇ, ਸਤਿਗੁਰੂ ਜੀ ਕਿਰਪਾ ਕਰਨੀ। ਇਸ ਸੰਸਾਰ ਦੀ ਯਾਤਰਾ ਕਰਦੇ ਹੋਏ ਸੱਚੇ ਪਾਤਸ਼ਾਹ ਜੀਓ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣੀਆਂ ਹੋਣਗੀਆਂ, ਸੱਚੇ ਪਾਤਸ਼ਾਹ ਕਿਰਪਾ ਕਰਨੀ, ਉਹਨਾਂ ਭੁੱਲਾਂ ਚੁੱਕਾਂ ਨੂੰ ਮਾਫ ਕਰਦੇ ਆਪਣੇ ਪਾਵਨ ਪਵਿੱਤਰ ਚਰਨ ਕਮਲਾਂ ਦੀ ਪ੍ਰੀਤੀ ਬਖਸ਼ਿਸ਼ ਕਰਨੀ, ਕਰੋ ਕਿਰਪਾ। ਇਸ ਟਾਈਮ ਸੱਚੇ ਪਾਤਸ਼ਾਹ ਜੀ ਮ੍ਰਿਤਕ ਦੇਹ ਨੂੰ ਅਗਨੀ ਭੇਟ ਕਰਨ ਦੀ ਆਗਿਆ ਮੰਗ ਰਿਹਾ, ਆਗਿਆ ਬਖਸ਼ਿਸ਼ ਕਰੋ। ਸਹੀ ਸੰਤ ਸੱਜਣ ਪਿਆਰੇ ਮੇਲੋ, ਜਿਨ੍ਹਾਂ ਮੇਲੇ ਆਪ ਜੀ ਦਾ ਪਾਵਨ ਪਵਿੱਤਰ ਨਾਮ ਚਿਤਾਵੇ। ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਕੇ ਪਾਵਨ ਪਵਿੱਤਰ ਨਾਮ ਦੀ ਹੋਵੇ ਚੜ੍ਹਦੀ ਕਲਾ, ਘਰ ਦੀ ਪੀੜਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਰਭੈ ਜਗ
guru ravidass ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ
ਸਰਵਣਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਰਬ
ਭਗਵਾਨ ਕੀ ਜੈ।
jai guru dev। ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ।
ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੁਰੂ ਪਰਿਵਾਰ ਦੇ ਦੁੱਖ ਦੁੱਖ ਦੀ ਘੜੀ ਵਿੱਚ ਦੁੱਖ ਸਾਂਝਾ ਵੰਡਾਉਣਾ ਕੀਤਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਅੰਤਿਮ ਅਰਦਾਸ ਹੈ ਉਹ ਦਸ ਤਰੀਕ ਦਿਨ ਬੁੱਧਵਾਰ ਰੱਖੀ ਗਈ ਹੈ, ਦਸ ਦਸੰਬਰ ਦਿਨ ਬੁੱਧਵਾਰ ਨੂੰ ਰੱਖੀ ਗਈ ਹੈ। ਸਾਰੀਆਂ ਸੰਗਤਾਂ ਨੇ ਉਸ ਦਿਨ ਗੁਰੂ ਘਰ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੇ ਪਾਵਨ ਅੰਮ੍ਰਿਤਬਾਣੀ ਦੁਆਰਾ ਭੋਗ ਪਾਏ ਜਾਣਗੇ।
ਗੁਰੂ ਘਰ
ਸਾਰੀਆਂ ਸੰਗਤਾਂ ਨੇ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਮਕਾਨਾਂ ਬੰਦ ਹਨ।
ਇੱਕ ਤੋਂ ਦੋ ਜੀ, ਇੱਕ ਤੋਂ ਦੋ।
ਜੀ ਜੀ ਹਾਂ, ਗੁਰੂ ਦਾ ਲੰਗਰ ਤਿਆਰ ਹੈ।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਭੰਡਾਰਾ ਤਿਆਰ ਹੈ, ਸਾਰੀਆਂ ਸੰਗਤਾਂ ਲੰਗਰ ਛਕ ਕੇ ਜਾਣਾ ਜੀ। ਸੋ ਅੰਤਿਮ ਅਰਦਾਸ ਦਸ ਦਸੰਬਰ ਦਿਨ ਬੁੱਧਵਾਰ ਨੂੰ ਰੱਖੀ ਗਈ ਹੈ। ਸਾਰੀਆਂ ਸੰਗਤਾਂ ਨੇ
ਇੱਕ ਤੋਂ ਦੋ ਜੀ। ਚਲੋ
ਇੱਕ ਤੋਂ ਦੋ ਦੋ ਕਹਿ ਦੋ।
ਇੱਕ ਤੋਂ ਦੋ ਦਾ ਸਮਾਂ ਰੱਖਿਆ ਗਿਆ ਹੈ।
ਇੱਕ ਤੋਂ ਦੋ ਸਹੀ ਆ।
ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ।